ਸਾਡੇ ਨਾਲ ਅੱਜ ਗੁਰਪ੍ਰੀਤ ਸਿੰਘ ਖਾਲਸਾ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਦੋ ਸਵਾਲ ਹੈ ਮੇਰੇ ਅਹਿਮ। ਤੁਸੀਂ ਮਤਲਬ ਗੁਰੂ ਘਰ ਨਾਲ ਜੁੜੇ ਹੋਏ ਹੋ, ਜਿਹੜੀ ਬਾਣੀ ਹੈ ਆਪਾਂ ਨੂੰ ਅਦਬ ਸਿਖਾਉਂਦੀ ਹੈ ਕਿ ਸੀਮਤ ਖਾਓ, ਸੀਮਤ ਪਹਿਨੋ, ਸਾਦਗੀ ਚ ਰਹੋ। ਮੇਰਾ ਇੱਕ ਪਹਿਲਾ ਸਵਾਲ ਹੈ ਜੀ, ਜਿਹੜੇ ਆਪਣੇ ਪੰਜਾਬ ਦੇ ਲੋਕ ਹੈ ਉਹ ਵਿਆਹ ਤੇ ਖਰਚਾ ਲੋੜ ਤੋਂ ਵੱਧ ਕਰਦੇ ਆ, ਇੱਕ ਭੇਡ ਚਾਲ ਪੰਜਾਬੀ ਚ ਕਹਿ ਦਿੰਦੇ ਆ, ਤੇ ਬਾਅਦ ਵਿੱਚ ਕੋਈ ਸਲਫਾਸ ਖਾ ਕੇ ਮਰਦਾ ਹੈ ਤੇ ਕੋਈ ਕੁਛ ਕਰਕੇ ਮਰਦਾ ਹੈ, ਤੇ ਪੰਜਾਬੀ ਪੰਜਾਬੀਅਤ ਤੋਂ ਦੂਰ ਹੁੰਦੇ ਜਾ ਰਹੇ ਆ ਕਿ ਜੇ ਪਿੰਡ 'ਚ ਵਿਆਹ ਕਰਦੇ ਆ ਤਾਂ ਖਾਨੀ ਪਿੰਡ ਵਾਲੇ ਨਾ ਖਾ ਜਾਣ, ਤੇ ਪੈਲਸਾਂ 'ਚ ਵਿਆਹ ਕਰਕੇ ਉੱਥੇ ਹੀ ਨਿਮੇੜ ਕੇ ਆ ਜਾਂਦੇ ਆ, ਤੇ ਇਸ ਕਰਕੇ ਜਿਹੜੇ ਲੋਕ ਆ ਉਹ ਕੁਦਰਤ ਤੋਂ ਵੀ ਦੂਰ ਹੋ ਜਾ ਹੋ ਰਹੇ ਆ। ਤੁਹਾਡਾ ਕੀ ਕਹਿਣਾ?
ਹਾਂਜੀ ਬਾਈ ਜੀ, ਇਹਦੇ ਵਿੱਚ ਇਹੀ ਹੈ ਵੀ ਦੇਖੋ ਦੇਖ ਨਾ ਲੋਕ ਪਿੰਡਾਂ ਦੇ ਵਿੱਚ ਪਹਿਲਾਂ ਨਹੀਂ ਸੀ ਇਹ, ਥੋੜਾ ਜਿਹਾ ਹੁਣ ਪੰਜ ਚਾਰ ਸਾਲਾਂ ਦਾ ਜ਼ਿਆਦਾ ਹੋ ਗਿਆ।
ਹੂੰ।
ਜਦੋਂ ਦੇ ਇਹ ਪੈਲਸ ਬਣੇ ਐ, ਹੁਣ ਤੇ ਲੋਕਾਂ ਨੇ ਪਿੰਡਾਂ ਦੇ ਵਿੱਚ ਇੱਕ ਇਹਨੂੰ ਇੱਜ਼ਤ ਦਾ ਮਾਣ ਦਾ ਉਹ ਗੱਲ ਬਣਾ ਲਈ ਵੀ ਜੇ ਅਸੀਂ ਕਿਤੇ ਪਿੰਡ ਦੇ ਵਿੱਚ ਕੋਈ ਪ੍ਰੋਗਰਾਮ ਕਰਦੇ ਹਾਂ, ਪਹਿਲਾਂ ਵਿਆਹ ਹੁੰਦੇ ਸੀ, ਧਰਮਸ਼ਾਲਾ ਪਿੰਡਾਂ ਦੇ ਵਿੱਚ ਬਣੀਆਂ ਸੀ, ਕੋਈ ਖਰਚਾ ਨਹੀਂ ਸੀ ਹੁੰਦਾ, ਬਰਾਤ ਆਉਂਦੀ, ਉੱਥੇ ਲੋਕ ਬਹਿੰਦੇ ਸੀ, ਉੱਥੇ ਰੋਟੀ ਟੁੱਕ ਛਕ ਕੇ ਅਗਲਾ ਉਦੋਂ ਬਾਅਦ ਦੇ ਵਿੱਚ ਬਰਾਤ ਤੁਰ ਜਾਂਦੀ ਸੀ, ਉੱਥੇ ਭਾਂਡਾ ਢੀਂਡਾ ਸਾਂਭ ਲੈਂਦੇ ਸੀ।
ਹੂੰ। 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 ਹੂੰ।
ਹੁਣ ਪੈਲਸਾਂ ਦੇ ਉੱਤੇ ਚਾਹੇ ਤਾਂ ਕਿਸੇ ਨੂੰ ਜ਼ਮੀਨ ਦਾ ਕਿੱਲਾ ਵੇਚਣਾ ਪਵੇ, ਚਾਹੇ ਪਲਾਟ ਵੇਚਣਾ ਪਵੇ, ਚਾਹੇ ਘਰ ਗਹਿਣੇ ਕਰਨਾ ਪਵੇ, ਪਰ ਉਹ ਕਹਿੰਦਾ ਮੈਂ ਵੀ ਵਿਆਹ ਕਰੂੰ ਪੈਲਸ ਦੇ ਵਿੱਚ।
ਹੂੰ।
ਤੇ ਪੈਲਸਾਂ ਦੇ ਵਿੱਚ ਫਿਰ ਜੀ ਨਜਾਇਜ਼ ਖਰਚੇ ਹੈ, ਉਹਦਾ ਕੋਈ ਰੇਟ ਹੀ ਨਹੀਂ, ਲੈ ਕੇ ਲੱਖ ਰੁਪਈਏ ਤੋਂ ਦਸ ਦਸ ਲੱਖ, ਵੀਹ ਵੀਹ ਲੱਖ ਰੁਪਈਏ ਤੱਕ ਪੈਲਸਾਂ ਦੇ ਉੱਤੇ ਖਰਚੇ ਹੁੰਦੇ ਆ।
ਹੂੰ। ਹੂੰ।
ਹੁਣ ਤੁਸੀਂ ਵਿਆਹਾਂ ਨੂੰ ਛੱਡੋ, ਪਿੰਡਾਂ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਮਤੇ ਵੀ ਪਾਏ ਸੀ।
ਹੂੰ। ਹੂੰ।
ਸਾਡੇ ਖੁਦ ਪਿੰਡ ਮਤਾ ਪਾਇਆ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਪੰਚਾਇਤ ਨੇ ਨਾਲੇ ਕਮੇਟੀ ਨੇ ਵੀ ਭਾਈ ਜਿਹੜੇ ਭੋਗ ਹੈ ਉਹ ਸਾਦੇ ਪਾਏ ਜਾਣ।
ਹੂੰ।
ਪਰ ਉਹ ਲੋਕਾਂ ਨੇ ਉੱਥੇ ਵੀ ਕੋਈ ਬੇਸ਼ਰਮੀ ਦੀ ਕੋਈ ਹੱਦ ਨਹੀਂ ਰਹੀ। ਜਦੋਂ ਗੁਰੂ ਘਰਾਂ ਦੇ ਵਿੱਚ ਵੀ ਉਹ ਪਾਏ ਹੋਏ ਮਤੇ ਵੀ ਉਹਨਾਂ ਨੇ ਤੋੜਤੇ, ਤੇ ਉੱਥੇ ਵੀ ਉਹ ਵੱਧ ਚੜ ਕੇ ਇੱਕ ਦੂਜੇ ਨਾਲੋਂ ਭੋਗਾਂ ਦੇ ਉੱਤੇ ਵੀ ਇੰਨਾ ਚਮਕ ਦਮਕ ਵਾਲਾ ਕੰਮ ਕਰਨ ਲੱਗ ਗਏ, ਉੱਥੇ ਵੀ ਦੋ ਦੋ ਲੱਖ ਰੁਪਈਆ, ਡੇਢ ਡੇਢ ਲੱਖ ਰੁਪਈਆ।
ਹੂੰ। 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 ਹੂੰ।
ਅਸੀਂ ਦੇਖਦੇ ਹਾਂ ਵੀ ਗੁਰੂ ਘਰਾਂ ਦੇ ਵਿੱਚ ਵੀਹ ਭੋਗਾਂ ਤੇ ਲੋਕਾਂ ਦਾ ਖਰਚ ਹੋਣ ਲੱਗ ਗਿਆ, ਤੇ ਵਿਆਹਾਂ ਤੇ ਤੇ ਲੋਕਾਂ ਨੇ ਪਿੱਛੇ ਹਟਣੀ ਕੀ ਹੈ।
ਹੂੰ। ਹੂੰ। ਹੂੰ।
ਇਹੀ ਚੀਜ਼ ਦਾ ਕਰਕੇ ਜਿਹੜਾ ਤੁਸੀਂ ਕਿਹਾ ਵੀ ਪਿੱਛੋਂ ਫਿਰ ਖੁਦਕਸ਼ੀਆਂ ਕਰਦੇ ਆ, ਇਹ ਵੱਡਾ ਕਾਰਨ ਫਿਰ ਇਹੀ ਹੈ, ਜਦੋਂ ਬੰਦਾ ਲੋੜ ਤੋਂ ਵੱਧ ਖਰਚਾ ਕਰਦਾ ਹੈ।
ਹੂੰ। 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 ਹੂੰ।
ਹੁਣ ਦਸ ਲੱਖ ਰੁਪਈਆ ਪੈਲਸ ਤੇ ਲਾਤਾ, ਕੁਝ ਹੋਰ ਸਮਾਨ ਤੇ ਲਾਤਾ, ਸ਼ਰਾਬਾਂ ਤੇ ਲਾਤਾ, ਹੋਰ ਉੱਥੇ ਮੁਰਗਿਆਂ ਤੇ ਲਾਤਾ, ਤੇ ਜਦੋਂ ਇੰਨਾ ਕੁਝ ਕਰਦੇ ਆ ਫਿਰ ਉਹ ਜ਼ਮੀਨਾਂ ਵੀ ਵਿਕਦੀਆਂ, ਫਿਰ ਯੂਨੀਅਨ ਵਾਲਿਆਂ ਦੇ ਨਾਲ ਰਲ ਕੇ ਤੇ ਫਿਰ ਕਹਿੰਦੇ ਅਸੀਂ ਖੁਦਕੁਸ਼ੀਆਂ ਕਰਦੇ ਆ।
ਹੂੰ। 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 ਹੂੰ।
ਠੀਕ ਹੈ ਜੀ, ਹਾਂ, ਸਾਨੂੰ ਪੈਸੇ ਦਿਓ, ਸਾਡੇ ਬੈਂਕਾਂ ਦੇ ਮਾਫ ਕਰੋ, ਸਾਡੇ ਨਾਲ ਆੜ੍ਹਤੀਆ ਧੱਕਾ ਕਰ ਗਿਆ।
ਸਾਨੂੰ ਪੈਸੇ
ਫਿਰ ਇਹ ਸਾਰੀਆਂ ਗੱਲਾਂ ਬਾਤਾਂ ਜਦੋਂ ਨਜਾਇਜ਼ ਪੈਰ ਪਸਾਰਦੇ ਆ, ਉਦੋਂ ਫਿਰ ਉਹ ਗੱਲਾਂ ਭੁਗਤਣੀਆਂ ਪੈਂਦੀਆਂ। ਤੇ ਇਸੇ ਤਰ੍ਹਾਂ ਇਹ ਗੱਲ ਤੁਹਾਡੀ ਸੱਚ ਹੈ ਕਿ ਨਜਾਇਜ਼ ਜਿਹੜੇ ਲੋਕਾਂ ਨੇ ਵਿਹਾਰ ਤਿਉਹਾਰ ਬਣਾ ਲਏ ਤੇ ਖਰਚੇ ਬਹੁਤ ਵਧਾ ਲਏ ਜੀ।
ਦੂਸਰਾ ਜਿਹੜਾ ਹੁਣ ਆਪਣੇ ਅਮਰੀਕਾ ਦੇ ਵਿੱਚੋਂ ਭਰ ਭਰ ਕੇ ਜਿਹੜੇ ਜਹਾਜ਼ ਆ ਰਹੇ ਆ, ਇੱਥੋਂ ਆਪਣੇ ਲੋਕ ਗਏ ਸੀ, ਕੀ ਉਹ ਮਤਲਬ ਤੁਸੀਂ ਹੁਣ ਪਿੰਡਾਂ ਦੇ ਵਿੱਚ ਰਹਿੰਦੇ ਹੋ, ਲੋਕਾਂ ਦੀ ਆਵਾਜ਼ ਕੀ ਹੈ ਵੀ ਇਹ ਜਿਹੜਾ ਹੈਗਾ ਸਹੀ ਹੈ ਜਾਂ ਟਰੰਪ ਨੇ ਸਹੀ ਕੀਤਾ ਜਾਂ ਜਿਵੇਂ ਪੰਜਾਬ ਦੇ ਵਿੱਚ ਅੰਮ੍ਰਿਤਸਰ ਜਿਹੜੇ ਦੂਜਾ ਜਹਾਜ਼ ਅੱਜ ਉਤਰਿਆ, ਠੀਕ ਹੈ, ਉਹਦੇ ਵਿੱਚ ਸਰਕਾਰ ਦੀ ਬਦਨਾਮੀ ਕਰ ਰਹੇ ਹੈ, ਮਤਲਬ ਵਿੱਚ ਉਹਦੇ ਵਿੱਚ ਸਰਕਾਰਾਂ ਦਾ ਕੀ ਰੋਲ ਹੈ ਜਾਂ ਉਸ ਟਰੰਪ ਦਾ ਕੀ ਕਸੂਰ ਹੈ?
ਜੀ ਜੀ।
ਉਹ ਬਾਹਰ ਜਿਹੜੇ ਵਿਦੇਸ਼ ਵਿੱਚ ਆਪਣੇ ਪੰਜਾਬੀ ਆ, ਮੁੰਡੇ ਆ, ਕੁੜੀਆਂ, ਉਹ ਬੈਠੇ ਨੇ ਤੇ ਉਹ ਭੇਜ ਰਿਹਾ ਹੈ, ਇਹਦੇ ਤੇ ਤੁਹਾਡਾ ਕੀ ਅਨੁਭਵ ਹੈ?
ਇਹਦੇ ਵਿੱਚ ਬਾਈ ਜੀ ਮੈਂ ਤਾਂ ਇਹ ਮੰਨਦਾ, ਮੇਰੀ ਤਾਂ ਨਿੱਜੀ ਰਾਏ ਆ ਵੀ ਇਹਦੇ ਚ ਟਰੰਪ ਦਾ, ਰਾਸ਼ਟਰਪਤੀ ਦਾ ਇਹ ਚ ਕੋਈ ਕਸੂਰ ਨਹੀਂ।
ਹੂੰ ਹੂੰ
ਅਸੀਂ ਰੋਜ਼ ਇੱਥੇ ਕਰਲਾਉਣੇ ਆ ਪੰਜਾਬ ਦੇ ਲੋਕ, ਅਸੀਂ ਕਹਿੰਦੇ ਜੀ ਸਾਡੇ ਇੱਥੇ ਭਈਏ ਆ ਗਏ, ਬਿਹਾਰ ਦੇ ਆ ਗਏ, ਯੂਪੀ ਦੇ ਆ ਗਏ, ਤੇ ਬਾਹਰਲੇ ਦੇਸ਼ਾਂ ਦੇ ਵਿੱਚ ਸਾਨੂੰ ਵੀ ਉਸੇ ਨਿਗਾਹ ਨਾਲ ਦੇਖਦੇ ਆ।
ਹੂੰ ਹੂੰ ਹੂੰ
ਤੇ ਬਾਕੀ ਹੁਣ ਜਿਹੜੇ ਬੰਦੇ ਦੋ ਨੰਬਰ ਦੇ ਵਿੱਚ ਗਏ ਐ, ਉਹਨਾਂ ਨੇ ਖੜੇ ਪੈਰਾਂ ਉਹਦੇ ਮਾਂ-ਪਿਓ ਦੇ ਗਲ 'ਚ ਗੂਠਾ ਦੇ ਕੇ ਪਹਿਲਾਂ ਪੰਜਾਹ ਪੰਜਾਹ ਲੱਖ ਰੁਪਈਆ ਇਕੱਠਾ ਕਰਾਇਆ।
ਹੂੰ ਹੂੰ ਹੂੰ
ਖੁਦ ਮੇਰੇ ਪਿੰਡ ਦੇ ਪੰਜ ਚਾਰ ਮੁੰਡੇ ਉਹ ਹੈ ਜਿਹੜੇ ਮੇਰੇ ਘਰਾਂ ਦੇ ਨੇੜੇ ਤੇੜੇ ਹੈ, ਉਹਨਾਂ ਦੇ ਵਿੱਚੋਂ ਇੱਕ ਮੁੰਡਾ ਪਹਿਲਾਂ ਵਾਪਸ ਵੀ ਆਇਆ।
ਬਿਲਕੁਲ।
ਉਹਨਾਂ ਦੇ ਦੋ ਕਿੱਲੇ ਜ਼ਮੀਨ ਦੇ ਨਹਿਰ ਦੇ ਨਾਲ ਲੱਗਦੇ ਵਿਕੇ ਹੈ।
ਹੂੰ ਹੂੰ ਹੂੰ
ਤੇ ਜਦੋਂ ਆਪਾਂ ਨਜਾਇਜ਼ ਬਾਈ ਜੀ ਦੋ ਨੰਬਰ 'ਚ ਜਾਂਦੇ ਆ, ਆਪਾਂ ਨੂੰ ਪਤਾ ਹੈ ਵੀ ਸਾਡਾ ਕਸੂਰ ਹੈ, ਉਹਨਾਂ ਨੂੰ ਜਾਣ ਵੇਲੇ ਵੀ ਪਤਾ ਹੈ, ਜਿਹੜੇ ਬੰਦੇ ਨੂੰ ਜਾਣਦੇ ਨਹੀਂ ਉਹੋ ਜਿਹੇ ਏਜੰਟਾਂ ਨੂੰ ਪੈਸੇ ਦਿੰਦੇ ਆ, ਤੇ ਕੁਛ ਤਾਂ ਏਜੰਟ ਠੱਗੀ ਕਰ ਜਾਂਦਾ, ਉਹ ਸਾਰੇ ਨਲੇ ਪੰਜਾਹ ਲੱਖ ਰੁਪਈਆ ਲੱਗਦਾ।
ਹੂੰ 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 ਬਿਲਕੁਲ। ਹੂੰ
ਤੇ ਜਦੋਂ ਫਿਰ ਬਾਹਰਲੇ ਦੇਸ਼ਾਂ ਦੇ ਵਿੱਚ ਜਾਂਦੇ ਆ ਬਾਈ ਜੀ, ਜਦੋਂ ਕਾਨੂੰਨ ਦੇ ਵਿੱਚ ਆਉਂਦੀ ਨਹੀਂ, ਦੋ ਨੰਬਰ ਦੇ ਵਿੱਚ ਗਏ ਹੋਏ ਐ, ਉੱਥੋਂ ਦੀ ਸਰਕਾਰ ਉਹਨਾਂ ਨੂੰ ਕਿਵੇਂ ਸਹਿਣ ਕਰੂਗੀ?
ਦੋ ਨੰਬਰ 'ਚ ਭੇਜ। ਹੂੰ
ਬਾਕੀ ਉੱਥੇ ਜਾ ਕੇ ਵੀ ਕੀ ਕਰਦੇ ਆ, ਉੱਥੇ ਗੰਦ ਪਾਉਂਦੇ ਆ।
ਹੂੰ ਹੂੰ
ਹੁਣ ਜਿਹੜੇ ਪੰਜਾਬੀਆਂ ਦਾ ਹਾਲ ਦੇਖਦੇ ਆ ਕੈਨੇਡਾ 'ਚ, ਅਮਰੀਕਾ 'ਚ, ਆਸਟ੍ਰੇਲੀਆ 'ਚ, ਉੱਥੇ ਸ਼ਰਾਬਾਂ ਪੀ ਕੇ ਸਟੰਟ ਕਰਨੇ, ਉੱਥੇ ਬਲੈਕਾਂ ਕਰਨੀਆਂ, ਉੱਥੇ ਠੱਗੀਆਂ ਮਾਰਨੀਆਂ ਉੱਥੋਂ ਦੇ ਲੋਕਾਂ ਨਾਲ, ਤੇ ਉੱਥੋਂ ਦੀ ਸਰਕਾਰ ਉਹਨਾਂ ਨੇ ਦਬਾਅ ਪਾਇਆ।
ਹੂੰ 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 ਹੂੰ
ਇਹ ਟਰੰਪ ਜਿਹੜਾ ਚੋਣ ਜਿੱਤਿਆ, ਇਹ ਇਹੀ ਮੁੱਦੇ ਤੇ ਜਿੱਤਿਆ, ਇਹੀ ਮੁੱਦੇ ਤੇ ਜਿੱਤਿਆ।
ਹੂੰ ਹੂੰ
ਨੇ ਕਿਹਾ ਸੀ ਵੀ ਜਿੰਨੇ ਦੋ ਨੰਬਰ 'ਚ ਬੰਦੇ ਆਏ ਐ ਮੈਂ ਉਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢੂੰਗਾ।
ਹੂੰ ਹੂੰ
ਉਹ ਆਪਦੀ ਗੱਲ ਤੇ ਖਰਾ ਉਤਰਿਆ, ਉਹਨੇ ਮੁਹਿੰਮ ਸ਼ੁਰੂ ਕਰ ਦਿੱਤੀ ਹੈ।
ਹੂੰ
ਸਾਡੇ ਜਿਹੜੇ ਦੋ ਨੰਬਰ ਦੇ ਵਿੱਚ ਬੰਦੇ ਗਏ ਐ, ਉਹਨਾਂ ਦਾ ਕਸੂਰ ਹੈ, ਉਹਨਾਂ ਦੇ ਮਾਂ-ਬਾਪ ਦਾ ਕਸੂਰ ਹੈ ਜਿਨ੍ਹਾਂ ਨੇ ਖੜੇ ਪੈਰ ਜ਼ਮੀਨਾਂ ਵੇਚੀਆਂ, ਏਜੰਟਾਂ ਤੇ ਭਰੋਸਾ ਕੀਤਾ।
ਹੂੰ ਹੂੰ ਏਜੰਟਾਂ ਦਾ ਕਸੂਰ ਹੈ।
ਇਹਦੇ ਵਿੱਚ ਕੋਈ ਸਰਕਾਰ ਦਾ ਮੈਂ ਨਹੀਂ ਮੰਨਦਾ ਵੀ ਇਹਦੇ ਵਿੱਚ ਕੋਈ ਪੰਜਾਬ ਸਰਕਾਰ ਦਾ ਰੋਲ ਹੈ ਜਾਂ ਇਹਦੇ ਵਿੱਚ ਮੋਦੀ ਦੋਸ਼ੀ ਹੈ, ਜਮਾ ਖੁਦ ਜਾਣ ਵਾਲੇ ਦੋਸ਼ੀ ਹੈ, ਜਿਹੜੇ ਦੋ ਨੰਬਰ ਦੇ ਵਿੱਚ ਬਾਈ ਜੀ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਗਏ ਹੈ।
ਹੂੰ
ਮੇਰੀ ਇਹ ਰਾਏ
ਹੂੰ ਟਰੰਪ ਨੇ ਇਕੱਲੇ ਇੰਡੀਆ ਦੇ ਲੋਕ ਨਹੀਂ ਕੱਢੇ, ਉਹਨੇ ਹੋਰ ਦੇਸ਼ਾਂ ਦੇ ਲੋਕ ਵੀ ਉਸ ਦੇਸ਼ਾਂ 'ਚ ਭੇਜੇ ਆ ਜਿਹੜੇ ਦੋ ਨੰਬਰ 'ਚ ਗਏ ਆ।
ਜੀ। ਜੀ ਹਾਂਜੀ ਹਾਂਜੀ।
ਹਾਂ।
ਉਹਨੇ ਕਈ ਦੇਸ਼ਾਂ ਦੇ ਜਿੰਨੇ ਵੀ ਸੀਗੇ ਉਹਨੇ ਵਾਢਾ ਧਰਿਆ।
ਹੂੰ
ਦੇਖੋ ਹੁਣ ਆਪਣੇ ਉੱਦੇ ਪਹਿਲਾਂ ਜਹਾਜ਼ ਆਇਆ, ਉਹਦੇ ਵਿੱਚ ਵੀ ਤੀਹ ਮੁੰਡੇ ਪੰਜਾਬ ਦੇ ਸੀ, ਦੂਜੇ ਆਪਣਾ ਗੁਜਰਾਤ ਦੇ ਸੀਗੇ, ਹੋਰ ਕਈ ਸਟੇਟਾਂ ਦੇ ਸੀ।
ਬਿਲਕੁਲ। ਮਹਾਰਾਸ਼ਟਰ ਦੇ ਸੀ।
ਹਾਂ, ਤੇ ਅੱਜ ਵੀ ਉਸੇ ਤਰ੍ਹਾਂ ਹੈ। ਹੁਣ ਇਹ ਗੱਲ ਚੱਲ ਵੀ ਰਹੀ ਹੈ, ਮੁੱਖ ਮੰਤਰੀ ਸਾਹਿਬ ਨੇ ਕਾਨਫਰੰਸ ਵੀ ਕਰੀ ਹੈ ਵੀ ਤੁਸੀਂ ਅੰਮ੍ਰਿਤਸਰ ਦੇ ਵਿੱਚ ਬਾਰ-ਬਾਰ ਜਹਾਜ਼ ਤਾਰਨੇ, ਤੇ ਮੀਡੀਆ ਦੇ ਵਿੱਚ ਇਹ ਚਲਾਇਆ ਜਾ ਰਿਹਾ ਹੈ ਵੀ ਪੰਜਾਬ ਦੇ ਅੱਜ ਜੀ ਉੱਥੇ ਰਾਮਦਾਸ ਅੰਤਰਰਾਸ਼ਟਰੀ ਅੱਡੇ ਦੇ ਉੱਤੇ ਜਹਾਜ਼ ਉਤਰਿਆ, ਪੰਜਾਬੀ ਆਏ, ਉਹਨੇ ਵੀ ਇਹ ਗੱਲ ਦੇ ਉੱਤੇ ਪੂਰਾ ਵਿਰੋਧ ਕੀਤਾ ਸੀ।
ਹੂੰ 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 ਹੂੰ। ਹੂੰ।
ਪਰ ਹੁਣ ਜ਼ੋਰ ਹੋਣ ਤੋਂ ਬਿਨਾ ਕੌਣ ਸੁਣਦਾ ਬਾਈ ਜੀ?
ਹੂੰ।
ਹੁਣ ਸੈਂਟਰ ਸਰਕਾਰ ਨੇ ਕੋਈ ਉਹਨਾਂ ਦੀ ਗੱਲ ਤੇ ਅਸਰ ਨਹੀਂ ਕੀਤਾ ਤੇ ਅੱਜ ਫੇਰ ਜਹਾਜ਼ ਕਹਿੰਦੇ ਜਿਹੜਾ ਅੰਮ੍ਰਿਤਸਰ ਦੇ ਵਿੱਚ ਉਤਰਿਆ।
ਹੂੰ। ਹੂੰ।
ਮੁੱਖ ਮੰਤਰੀ ਨੇ ਰੋਸ ਵੀ ਜਤਾਇਆ ਸੀ, ਜਾਂ ਤੇ ਫਿਰ ਕੋਈ ਫੈਸਲਾ ਲੈਂਦਾ, ਕਹਿੰਦਾ ਮੁੱਖ ਮੰਤਰੀ ਹੁਣ ਪੂਰਨ ਸੂਬਾ ਪੰਜਾਬ, ਇੱਥੇ ਡੀਜੀਪੀ ਨੂੰ ਕਹਿੰਦਾ ਤੇ ਉਹਨਾਂ ਨੂੰ ਕਹਿੰਦਾ ਰੋਕਦਾ, ਪਰ ਨਹੀਂ ਰੋਕ ਸਕਦਾ ਹੋਣਾ, ਕਿਉਂਕਿ ਜਿਹੜੇ ਅੱਡੇ ਆ, ਹਵਾਈ ਅੱਡੇ ਆ, ਉਹ ਸੈਂਟਰ ਸਰਕਾਰ ਦੇ ਅੰਡਰ ਚ ਆਉਂਦੇ ਆ।
ਹੂੰ। ਹੂੰ। ਅੰਡਰ ਚੁੰਦੇ ਹਾਂ।
ਇਕੱਲੇ ਬਿਆਨ ਦੇਣ ਦੇ ਨਾਲ ਕੁਝ ਨਹੀਂ ਬਣਦਾ।
ਹੂੰ।
ਤੇ ਉਹ ਅੱਜ ਫਿਰ ਜਹਾਜ਼ ਉਤਰਿਆ, ਜਹਾਜ਼ ਅੱਗੇ ਵੀ ਆਉਣਗੇ, ਆਉਣੇ ਆ ਬਾਈ ਜੀ।
ਹੂੰ।
ਜਦੋਂ ਅਨਲੀਗਲ ਕੋਈ ਗਿਆ ਹੈ, ਗਲਤੀ ਕਰਕੇ ਗਿਆ ਹੈ, ਉਹਨੂੰ ਕਿਵੇਂ ਉੱਥੋਂ ਦੀ ਸਰਕਾਰ, ਉੱਥੋਂ ਦਾ ਪ੍ਰਸ਼ਾਸਨ, ਉੱਥੋਂ ਦੇ ਲੋਕ ਕਿਵੇਂ ਸਹਿਣ ਕਰਨ? ਤੇ ਫਿਰ ਜਾ ਕੇ ਉੱਥੇ ਉਹ ਸਧਾਰਨਪਣੇ ਨਾਲ ਨਹੀਂ ਰਹਿੰਦੇ।
ਹੂੰ।
ਫਿਰ ਉੱਥੇ ਜਾ ਕੇ ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਨੇ ਸਾਰਾ ਉੱਥੇ ਇਹ ਪੰਜਾਬੀਆਂ ਨੇ ਸਭ ਤੋਂ ਵੱਧ ਗੰਦ ਪਾਇਆ ਹੋਇਆ।
ਹੂੰ। ਬਦਮਾਸ਼ੀ ਕਰਦੇ ਆ।
ਹਾਂ, ਇਹ ਕੱਲਾ ਅਮਰੀਕਾ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਇਹ ਕੈਨੇਡਾ ਚੋਂ ਵੀ ਵਾਪਸ ਆਉਣਗੇ, ਆਸਟ੍ਰੇਲੀਆ ਚੋਂ ਵੀ ਆਉਣਗੇ।
ਹੂੰ। ਬਿਲਕੁਲ।
ਕਿਉਂ ਹੁਣ ਅਮਰੀਕਾ ਦੇ ਵਿੱਚ ਇਹ ਗੱਲ ਚੱਲ ਪਈ, ਉੱਥੋਂ ਦੀਆਂ ਸਰਕਾਰਾਂ ਦੇ ਉੱਤੇ ਵੀ ਲੋਕ ਦਾਅ ਪਾਉਣਗੇ ਵੀ ਇਹਨਾਂ ਨੇ ਸਾਡੇ ਕੰਮ ਵੀ ਖੋਹ ਲਏ ਤੇ ਨਾਲੇ ਸਾਨੂੰ ਇਹ ਤੰਗ ਪਰੇਸ਼ਾਨ ਕਰਦੇ ਆ। ਉੱਥੋਂ ਦੀ ਜਿਹੜੀ ਸੁਸਾਇਟੀ ਸੀ ਚੰਗੇ ਲੋਕਾਂ ਦੀ, ਉਹ ਵੀ ਇਹਨਾਂ ਨੇ ਬਰਾਨ ਕਰਕੇ ਰੱਖਤੀ।
ਹੂੰ। ਹੂੰ।
ਇਹ ਉੱਥੋਂ ਵੀ ਹੁਣ ਵਾਪਸ ਆਉਣ ਲੱਗਣਗੇ।
ਬਿਲਕੁਲ। ਅੱਜ ਇਸ ਮਾਧਿਅਮ ਰਾਹੀਂ ਸਾਡਾ ਪੋਡਕਾਸਟ ਕਰਨ ਦਾ ਮਤਲਬ ਇਹ ਸੀ, ਦੋ ਗੱਲਾਂ ਤੇ ਕੀਤਾ ਕਿ ਇੱਕ ਜਿਹੜੇ ਸਾਦੇ ਵਿਆਹ ਕਰੋ, ਭੋਗ ਹੈ ਜਿਹੜੇ ਉਹ ਸਿੰਪਲ ਪਾਓ, ਚਾਹੇ ਉਹ ਦੁੱਖ ਦਾ ਚਾਹੇ ਸੁੱਖ ਦਾ, ਤੇ ਕਰਜ਼ਾ ਨਾ ਚੜਾਓ, ਕਰਜ਼ਾ ਜਿਹੜਾ ਸਾਰੀ ਉਮਰ ਨਹੀਂ ਉਤਰਦਾ। ਫਿਰ ਉਹ ਬਜ਼ੁਰਗ ਆ ਜਿਹੜੇ ਖੁਦਕਸ਼ੀਆਂ ਕਰਦੇ ਆ, ਮੁੰਡੇ ਥਾਰਾਂ ਗੱਡੀਆਂ ਮੰਗਦੇ ਆ ਜਾਂ ਹੋਰ ਕੁਝ ਕਰਦੇ ਆ। ਦੂਸਰਾ ਜਿਹੜਾ ਵਿਦੇਸ਼ ਜਾਂਦੇ ਹੋ, ਜਾਓ ਜੀ ਸਦਕੇ ਜਾਓ। ਇਸ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਕਿ ਇਮੀਗ੍ਰੇਸ਼ਨਾਂ ਦੇ ਵਿੱਚ ਪਤਾ ਕਰਕੇ ਸਾਰਾ ਕੁਝ ਕਰਕੇ, ਜਿਹੜੇ ਤੁਹਾਡੇ ਏਜੰਟ ਹੈ, ਇਹ ਠੱਗ ਲੋਕ ਬੈਠੇ ਹੈ, ਇਹ ਤੁਹਾਨੂੰ ਗਲਤ ਰਸਤੇ ਭੇਜ ਦਿੰਦੇ ਆ। ਮਤਲਬ ਕਿ ਹੋਰ ਇਟਲੀ ਇੱਥੋਂ ਭੇਜ ਤੇ ਦੁਬਈ ਭੇਜ ਤੇ ਫਿਰ ਉੱਥੋਂ ਭੇਜਾਂਗੇ। ਸਿੱਧਾ ਵੀਜ਼ਾ ਲਵਾਓ, ਕੋਈ ਗੱਲ ਨਹੀਂ, ਟਾਈਮ ਲੱਗ ਜਾਂਦਾ। ਨਹੀਂ ਉਹੀ ਪੰਜਾਹ ਪੰਜਾਹ ਲੱਖ ਰੁਪਏ ਦਾ ਤੁਸੀਂ ਆਪਦਾ ਪੰਜਾਬ ਦੇ ਵਿੱਚ ਬਿਜ਼ਨਸ ਕਰੋ ਤੇ ਨਾਲੇ ਜਿਹੜੀ ਟੈਨਸ਼ਨ ਫਰੀ ਹੋਵੋ। ਸਾਡੇ ਨਾਲ ਜਿਹੜੇ ਗਿਆਨੀ ਗੁਰਪ੍ਰੀਤ ਸਿੰਘ ਸੀਗੇ ਖਾਲਸਾ ਜੀ, ਇਹ ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਕਰਦੇ ਆ, ਕਿਉਂਕਿ ਇਸ ਕਰਕੇ ਪੋਡਕਾਸਟ ਕਰਿਆ ਕਿ ਮਾਨ ਮਰਜ਼ਾਦਾ ਜਿਹੜਾ ਬੰਦਾ ਗੁਰਦੁਆਰੇ ਦੀ ਰੱਖਦਾ ਉਹ ਬੜੀ ਸੀਮਤ ਗੱਲ ਤੇ ਸਾਦਗੀ ਦੇ ਵਿੱਚ ਕਰਦਾ। ਗੁਰਪ੍ਰੀਤ ਜੀ, ਇੱਥੇ ਆਉਣ ਤੇ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।